ਤੁਸੀਂ ਨਿਊਜ਼ ਅਪਡੇਟ ਵੇਖ ਰਹੇ ਹੋ, ਮੈਂ ਜਗਜੀਤ ਸਿੰਘ JATANA. ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਸਬ ਡਿਵੀਜ਼ਨ ਖਮਾਣੋ ਦੇ ਥਾਣਾ ਖੇੜੀ ਨੌਧ ਸਿੰਘ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਵਿੱਚ ਖੇੜੀ ਨੌਧ ਸਿੰਘ, ਅਜਨੇਰ, ਫਤਿਹਗੜ੍ਹ ਨਿਉਆ, ਮੰਡੀ ਗੋਬਿੰਦਗੜ੍ਹ ਤੇ ਖੰਨਾ ਆਸ-ਪਾਸ ਇਲਾਕਿਆਂ ਦੇ ਵਿੱਚ ਇਹ ਜਿਹੜਾ ਚੋਰਾਂ ਦਾ ਗਰੋਹ ਆ, ਲੁਟੇਰਿਆਂ ਦਾ ਗਰੋਹ ਆ, ਉਹ ਪੁਲਿਸ ਨੇ ਕਾਬੂ ਕੀਤਾ। ਔਰ ਰਾਤ ਸਮੇਂ ਜਦੋਂ ਮਜ਼ਦੂਰਾਂ ਨੂੰ, ਮੰਡੀ ਗੋਬਿੰਦਗੜ੍ਹ 'ਚ ਕੰਮ ਕਰਦੇ ਮਜ਼ਦੂਰਾਂ ਨੂੰ ਤਨਖਾਹ ਮਿਲਦੀ ਸੀ ਮਹੀਨੇ ਬਾਅਦ, ਤਾਂ ਉਹ ਜਦੋਂ ਮਿਹਨਤਾਨਾ ਲੈ ਕੇ ਆਪਣੇ ਘਰ ਜਾਂਦੇ ਸੀ ਤਾਂ ਅਕਸਰ ਇਹ ਜਿਹੜੇ ਨੌਜਵਾਨ ਮੇਰੇ ਪਿੱਛੇ ਖੜੇ ਨੇ, ਇਹ ਰਾਤ ਸਮੇਂ ਇਹਨਾਂ ਨੂੰ ਨਿਸ਼ਾਨਾ ਬਣਾ ਲੈਂਦੇ ਸਨ ਤੇ ਲੁੱਟ ਲੈਂਦੇ ਸਨ। ਇਸ ਸੰਬੰਧੀ ਕੀ ਕਹਿੰਦੇ ਨੇ ਗੁਰਮੀਤ ਸਿੰਘ ਡੀਐਸਪੀ ਖਮਾਣੋ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਅਕਿਊਜ਼ਡ ਕਾਬੂ ਕੀਤੇ ਨੇ ਨੌਜਵਾਨ, ਇਹ ਕੀ ਹੈ ਜੀ ਪੂਰਾ ਮਾਮਲਾ?
ਇਹਦੇ ਵਿੱਚ ਜੀ ਸਾਡੇ ਪਾਸ ਨਾ ਥਾਣਾ ਖੇੜੀ ਨੌਧ ਸਿੰਘ ਇੱਕ ਪੀੜਤ, ਜਿਹਨੂੰ ਆਪਾਂ ਮਦਈ ਕਹਿੰਦੇ ਆ, ਜਗਦੇਵ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਕੋਟਲਾ ਜਨੇਰ, ਥਾਣਾ ਖੇੜੀ ਨੌਧ ਸਿੰਘ ਮਲਾਕੀ ਹੋਇਆ। ਉਹਨੇ ਦੱਸਿਆ ਵੀ ਏਦਾਂ ਏਦਾਂ ਮੁੰਡੇ ਸੀਗੇ ਤੇ ਵੀ ਉਹਨਾਂ ਨੇ ਮੈਨੂੰ ਮਾਰੂ ਹਥਿਆਰ ਦਿਖਾ ਕੇ ਮੇਰੀ ਜੇਬ ਚੋਂ 850 ਰੁਪਏ ਕੱਢ ਲਿਆ, ਠੀਕ ਹੈ ਜੀ, ਤੇ ਇੱਕ ਮੋਬਾਈਲ ਖੋਹ ਲਿਆ। ਤੇ ਉਹਨੂੰ ਇਹ ਵੀ ਮਾੜਾ ਜਿਹਾ ਪਛਾਣ ਸੀ ਵੀ ਮੈਂ ਸਾਹਮਣੇ ਆਉਣ ਤੇ ਪਛਾਣ ਸਕਦਾ, ਠੀਕ ਹੈ ਜੀ। ਤੇ ਇਹਨਾਂ ਦੇ ਵਿੱਚ ਦੇਖੋ ਸਭ ਤੋਂ ਜ਼ਿਆਦਾ ਜਿਹੜੇ ਆਪਣਾ ਟੈਕਨੀਕਲ ਸਰਵੇਲੈਂਸ ਲਾ ਕੇ, ਮੋਬਾਈਲਾਂ ਦੀ ਹੈਲਪ ਲੈ ਕੇ, ਆਪਣੇ ਐਸਐਚਓ ਖੇੜੀ ਨੌਧ ਸਿੰਘ ਮੇਜਰ ਸਿੰਘ ਤੇ ਉਹਦੀ ਟੀਮ ਨੇ ਬੜੀ ਮਿਹਨਤ ਨਾਲ ਗਾਂਹ ਦੀ ਗਾਂਹ ਲੜੀ ਜੋੜ ਕੇ, ਕੁਝ ਮਦਈ ਦੀ ਹੈਲਪ ਲੈ ਕੇ, ਕੁਝ ਮੋਬਾਈਲਾਂ ਦੀ ਹੈਲਪ ਲੈ ਕੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਕਾਬੂ ਕੀਤਾ ਜੀ ਇਹਨਾਂ ਨੇ ਬਰਿੰਦਰਜੀਤ, ਉਹ ਆਪਣਾ ਬਰਿੰਦਰਜੀਤ ਜਿਹਨੂੰ ਕੋਬਰਾ ਵੀ ਕਹਿੰਦੇ ਆ ਜੀ। ਠੀਕ ਆ ਜੀ। ਫਿਰ ਇਹਦਾ ਇੱਕ ਸਾਥੀ ਬਲਜੋਤ ਸਿੰਘ। ਠੀਕ ਆ ਜੀ। ਤੀਜਾ ਸਾਥੀ ਗੁਰਪ੍ਰੀਤ ਸਿੰਘ ਗੋਗਾ। ਤੇ ਇਹ ਅਸੀਂ ਤਿੰਨੇ ਅਰੈਸਟ ਕਰ ਲਏ ਨੇ ਜੀ। ਤੇ ਇਹਨਾਂ ਦੀਆਂ ਪੁੱਛਗਿੱਛਾਂ ਤੇ ਕਾਫੀ ਵਾਰਦਾਤਾਂ ਸਾਹਮਣੇ ਆਈਆਂ ਨੇ। ਇਹਦੇ ਵਿੱਚ ਇਹਨਾਂ ਦੀ ਮੋਡਸ ਆਪਰੈਂਡੀ ਇਹ ਹੁੰਦੀ ਸੀਗੀ, ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਖੰਨੇ ਵਿੱਚ ਵੀ ਸਰਕਾਰੀ ਅਦਾਰੇ ਹੈਗੇ, ਮਾਰਕਫੈੱਡ ਵਗੈਰਾ ਹੈ ਜੀ, ਤੇ ਪ੍ਰਾਈਵੇਟ ਮਿੱਲਾਂ ਵੀ ਹੈਗੀਆਂ ਨੇ। ਤੇ ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਵੀ ਇਹਨਾਂ ਅਦਾਰਿਆਂ ਦੇ ਵਿੱਚ, ਖਾਸ ਕਰਕੇ ਪ੍ਰਾਈਵੇਟ ਅਦਾਰਿਆਂ ਮਿੱਲਾਂ 'ਚ 7 ਤਰੀਕ ਨੂੰ ਤਨਖਾਹ ਮਿਲਦੀ ਹੈ ਜੀ, 22 ਨੂੰ ਐਡਵਾਂਸ ਮਿਲਦਾ। ਖੇੜੀ ਨੌਧ ਸਿੰਘ ਦੇ ਕਾਫੀ ਲੋਕ ਜਿਹੜੇ ਨੇ ਇਹਨਾਂ ਮਿੱਲਾਂ 'ਚ ਵੀ ਕੰਮ ਕਰਦੇ ਨੇ, ਮਾਰਕਫੈੱਡ ਵਾਲੇ ਵੀ ਕੰਮ ਕਰਦੇ ਨੇ। ਇਹਨਾਂ ਕੋਲ ਰੂਟ ਹੁੰਦਾ ਸੀਗਾ ਖੰਨਾ, ਕੋਟਲਾ ਅਜਨੇਰ, ਫਤਿਹਗੜ੍ਹ ਨਿਉਆ, ਮੀਰਪੁਰ, ਮਤਲਬ ਖੇੜੀ ਨੌਧ ਸਿੰਘ ਕਵਰ ਕਰਦੇ ਹੋਏ ਵਾਇਆ ਗੋਬਿੰਦਗੜ੍ਹ ਖੰਨੇ ਨਿਕਲ ਜਾਂਦੇ ਸੀ। ਜਿਹੜਾ ਕੋਈ ਇਹਨਾਂ ਨੂੰ ਰਾਹ ਜਾਂਦਾ ਇਕੱਲਾ ਲੇਬਰ ਵਾਲਾ ਮਿਲ ਗਿਆ, ਇਹਨਾਂ ਨੇ ਜਿਹੜਾ ਮਾਰੂ ਹਥਿਆਰ ਦਾਅ ਵਗੈਰਾ ਦਿਖਾ ਕੇ ਉਹਨੂੰ ਲੁੱਟ ਲੈਣਾ ਜੀ। 800 ਰੁਪਏ ਨਿਕਲਿਆ, 1000 ਰੁਪਏ ਨਿਕਲਿਆ, ਈਵਨ ਕਿ ਕਿਸੇ ਦੀ ਜੇਬ 'ਚ ਕਈ 10-10 ਹਜ਼ਾਰ ਰੁਪਏ ਵੀ ਨਿਕਲਿਆ, ਉਹ ਵੀ ਇਹ ਮੰਨੇ ਨੇ। ਇੱਕ ਟੈਂਪੂ ਵਾਲਾ ਆਪਣਾ ਖੇੜੀ ਨੌਧ ਸਿੰਘ ਏਰੀਆ ਦਾ ਰਿਹਾਇਸ਼ੀ, ਹਾਂਜੀ, ਸਲਾਰ ਮਾਜਰੇ ਦਾ, ਉਹ ਵਿਚਾਰਾ ਟੈਂਪੂ ਥੀ ਛੋਟੇ ਹਾਥੀ ਤੇ ਉਹ ਸਿਲੰਡਰ ਲੋਡ ਕਰਕੇ ਲਿਆਉਂਦਾ ਨਾ, ਸਪਲਾਈ ਦਿੰਦਾ। ਉਹਨੂੰ ਇਹਨਾਂ ਨੇ ਇਸਮਾਇਲਪੁਰ ਥਾਣਾ ਆ, ਸਦਰ ਖੰਨੇ ਦਾ ਪਿੰਡ ਆ ਜੀ। ਉਧਰ ਦੀ ਜਾ ਰਿਹਾ ਸੀਗਾ।
ਜੀ।
ਇਹਨਾਂ ਨੇ ਦਾਅ ਨਾਲ ਫੱਟੜ ਕਰਕੇ, ਫੱਟੜ ਕਰਕੇ ਲੁੱਟਿਆ ਉਹਨੂੰ।
ਹਾਂਜੀ। ਜੀ।
ਵੀ ਇਹ ਵੀ ਨਹੀਂ ਦੇਖਦੇ, ਮਾਰੂ ਹਥਿਆਰ ਨਾਲ ਇਹ ਮਾਰੂ ਸੱਟ ਵੀ ਮਾਰਨ ਤੋਂ ਪਰਵਾਹ ਨਹੀਂ ਮੰਨਦੇ।
ਜੀ।
ਇਸ ਕਰਕੇ ਇਹਨਾਂ ਨੂੰ ਅਸੀਂ ਲੰਬੀ ਪੁੱਛਗਿੱਛ ਕੀਤੀ ਹੈ ਜੀ।
ਹਾਂਜੀ।
ਹੁਣ ਤੁਹਾਡੇ ਸਾਹਮਣੇ ਮੇਨ ਗੱਲ ਜਿਹੜੀ ਆ, ਬਰਿੰਦਰਜੀਤ ਕੋਬਰਾ, ਬਲਜੋਤ ਜੋਤ, ਗੁਰਪ੍ਰੀਤ ਗੁੱਗਾ ਕਾਬੂ ਆ ਗਏ ਨੇ।
ਜੀ। ਹਾਂਜੀ।
ਤਫਤੀਸ਼ ਹਜੇ ਜਾਰੀ ਹੈ। ਸਾਨੂੰ ਉਮੀਦ ਆ ਵੀ ਇਹਨਾਂ ਦੇ ਇੱਕ ਦੋ ਸਾਥੀ ਜਿਹੜੇ ਨਾਲ ਸਰਗਰਮ ਸੀਗੇ, ਉਹ ਅਗਲੇ 2 ਦਿਨਾਂ 'ਚ ਕਾਬੂ ਆ ਜਾਣਗੇ।
ਜੀ।
ਇਸ ਨਾਲ ਖਾਸ ਕਰਕੇ ਖੇੜੀ ਨੌਧ ਸਿੰਘ, ਗੋਬਿੰਦਗੜ੍ਹ ਤੇ ਖੰਨੇ ਦੇ ਇਲਾਕੇ ਵਿੱਚ ਕਾਫੀ ਠੱਲ ਪਵੇਗੀ ਇਹਨਾਂ ਵਾਰਦਾਤਾਂ ਨੂੰ।
ਅੱਛਾ, ਇਹਨਾਂ ਕੋਲੋਂ ਬਰਾਮਦ ਕੀ ਹੋਇਆ ਜੀ ਮਾਰੂ ਹਥਿਆਰਾਂ ਤੋਂ ਇਲਾਵਾ?
ਮਾਰੂ ਹਥਿਆਰਾਂ ਤੋਂ ਇਲਾਵਾ ਜਿਹੜਾ ਇਹ ਵਾਰਦਾਤ ਵਿੱਚ ਆਲਟੋ ਗੱਡੀ ਵਰਤਦਾ ਸੀ, ਹਜੇ ਉਹ ਵੀ ਅਸੀਂ ਵੈਰੀਫਾਈ ਕਰਨੀ ਆ ਵੀ ਇਹਦੇ ਨਾਂ ਆ ਜਾਂ ਕੀ ਆ।
ਜੀ। ਜੀ।
ਉਸ ਤੋਂ ਇਲਾਵਾ ਦਾਅ, ਕਿਰਪਾਨ ਤੇ ਦੋ ਮਹਿੰਗੇ ਫੋਨ, 850 ਰੁਪਏ ਨਗਦੀ।
ਜੀ।
ਤੇ ਜਿਉਂ-ਜਿਉਂ ਇਹਨਾਂ ਦੀ ਅਰੈਸਟ ਤੋਂ ਬਾਅਦ ਇੱਕ ਜਿਹੜਾ ਵਿੱਕੀ ਰਹਿੰਦਾ ਆ, ਜੇ ਸਾਡੇ ਕੋਲ ਮਦਈ ਨਿਧੜਕ ਹੋ ਕੇ ਆਉਣ, ਸਾਡੇ ਕੋਲ ਮਦਈ ਜਿਨ੍ਹਾਂ ਨਾਲ ਪਹਿਲਾਂ ਵਾਰਦਾਤਾਂ ਹੋਈਆਂ, ਨਿਧੜਕ ਹੋ ਕੇ ਆਉਣ ਸਾਡੇ ਕੋਲੇ, ਅਸੀਂ ਉਹਨਾਂ ਨੂੰ ਵੀ ਸ਼ਾਮਤੀਸ ਕਰਾਂਗੇ ਮਦਈਆਂ ਨੂੰ।
ਬਿਲਕੁਲ ਜੀ।
ਤੇ ਅਸੀਂ ਇਹਨਾਂ ਨੂੰ ਪੂਰਾ ਇਨਸਾਫ ਦੇਵਾਂਗੇ। ਜੇ ਸਾਡੇ ਤੋਂ ਬਾਅਦ ਖੰਨਾ ਪੁਲਿਸ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈਂਦੀ ਹੈ ਨਾ, ਜੇ ਸਾਡੇ ਮਦਈ ਹੋਰ ਵੀ ਸਾਡੇ ਪੇਸ਼ ਹੁੰਦੇ ਨੇ, ਬੇਸ਼ੱਕ ਅਸੀਂ ਦੁਬਾਰਾ ਸ਼ਾਮਤੀਸ ਕਰਾਂਗੇ ਜੀ, ਸਾਰਾ ਦੁਬਾਰਾ ਨਵੇਂ ਸਿਰੇ ਇਹਨਾਂ ਦੇ ਹੋਰ ਸਾਥੀ ਵੀ ਫੜਾਂਗੇ।
ਹਾਂਜੀ। ਇਹਨਾਂ ਤੇ ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਇਹਨਾਂ ਵਿੱਚੋਂ ਇੱਕ ਤਾਂ ਇਹਨਾਂ ਤੇ ਖੰਨੇ ਖੋਹ ਦਾ ਮਾਮਲਾ ਦਰਜ ਆ।
ਜੀ।
ਬਾਕੀ ਇਹ ਨਸ਼ਾ ਪੱਤਾ ਕਰਦੇ ਆ, ਇਹਨਾਂ ਦੇ 27 ਐਨਡੀਪੀ ਦਾ ਮਾਮਲਾ ਦਰਜ ਆ ਜੀ।
ਅੱਛਾ ਜੀ।
ਸਾਰਿਆਂ ਤੇ। ਹਾਂਜੀ।
ਅੱਛਾ, ਲੱਗਦਾ ਵੀ ਲੁੱਟਾਂ ਖੋਹਾਂ ਨੂੰ ਠੱਲ ਪਊਗੀ ਇਹਨਾਂ ਤੋਂ ਬਾਅਦ ਕਾਬੂ?
ਬਿਲਕੁਲ ਜੀ, ਬਿਲਕੁਲ। ਇਹ ਮਤਲਬ ਕਈ ਇਦਾਂ ਨਾ ਵੀ ਹੁਣ ਜਿਵੇਂ ਖੰਨੇ ਏਰੀਏ ਵਿੱਚ ਕੀਤੀਆਂ ਨੇ, ਤਾਂ ਉਹਨਾਂ ਨੂੰ ਅਸੀਂ ਇਤਲਾਹ ਦੇ ਦਿੱਤੀ ਖੰਨੇ ਵਾਲਿਆਂ ਨੂੰ।
ਜੀ।
ਹੁਣ ਉਹ ਆਪਣੇ ਮੁਕੱਦਮੇ 'ਚ ਅਰੈਸਟ ਪਾਉਣਗੇ।
ਜੀ।
ਇਸ ਕਰਕੇ ਇਹ ਬੰਦੇ ਤਾਂ ਬਾਹਰ ਰਹਿਣ ਦੇ ਕਾਬਲ ਹੀ ਨਹੀਂ ਹੈਗੇ।
ਜੀ, ਬਿਲਕੁਲ।
ਅੱਡ ਅੱਡ ਥਾਣਿਆਂ 'ਚ ਇਹਨਾਂ ਦੇ ਖਿਲਾਫ ਤਫਤੀਸ਼ ਚੱਲੇ ਤੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੋਣ।
ਜੀ।
ਅਸੀਂ ਤਾਂ ਇਹ ਵੀ ਗਰੰਟੀ ਦਿੰਦੇ ਹਾਂ ਵੀ ਸਾਡੇ ਹੋਰ ਵੀ ਮਦਈ ਸਾਹਮਣੇ ਆਏ ਨਾ, ਤੇ ਸਾਡੀ ਤਫਤੀਸ਼ ਲਗਾਤਾਰ ਚੱਲੂਗੀ।
ਹਾਂਜੀ।
ਮਦਈ ਨਿਧੜਕ ਹੋ ਕੇ ਆਪਣੀ ਗੱਲ ਦੱਸਣ ਆ ਕੇ।
ਜੀ।
ਹਾਂਜੀ।